ਪੁੱਛੋ ਜੀ।
ਸਰ, ਨਾਮ ਤੁਹਾਡਾ?
ਮਨੂ ਜੋਸ਼ੀ।
ਮਨੂ ਜੋਸ਼ੀ, ਅੱਜ ਭਾਣਾ ਸਿੱਧੂ ਦੀ ਬੇਲ ਲੱਗੀ ਸੀ, ਕੀ ਬਣਿਆ ਉਹਦੇ ਵਿੱਚ ਕੀ?
ਉਹਦੀ ਬੇਲ ਗ੍ਰਾਂਟ ਹੋ ਗਈ ਹੈ ਜੀ।
ਹੂੰ।
ਜੱਜ ਸਾਹਿਬ ਨੇ ਜਿਹੜੀਆਂ ਐਲੀਗੇਸ਼ਨਸ ਸੀਗੀਆਂ ਉਹਨਾਂ ਨੂੰ ਕੰਸੀਡਰ ਕਰਦੇ ਹੋਏ, ਤੇ ਇੱਕ ਇਹ ਵੀ ਫੈਕਟ ਸਾਹਮਣੇ ਸੀ ਕਿਉਂਕਿ ਪਹਿਲਾਂ ਹੀ ਜਿਹੜਾ ਕੰਪਲੇਨੈਂਟ ਸੀ ਉਹਦੇ ਤੇ ਪਹਿਲਾਂ ਹੀ ਪਰਚਾ ਬਰੇਟੇ ਥਾਣੇ ਦਰਜ ਹੋ ਚੁੱਕਿਆ ਸੀ, ਤੇ ਇੱਕ ਜਸਟ ਇੱਕ ਪੋਲੀਟੀਕਲ ਵੈਂਡੇਟਾ ਸੀਗਾ ਇਹਨਾਂ ਨੂੰ ਕਾਰਨਰ ਕਰਨ ਦੇ ਲਈ, ਤੇ ਜੱਜ ਸਾਹਿਬ ਨੂੰ ਸਾਰੀ ਸਾਰੀਆਂ ਦਲੀਲਾਂ ਨੂੰ ਕੰਸੀਡਰ ਕਰਦੇ ਹੋਏ ਬੇਲ ਗ੍ਰਾਂਟ ਕੀਤੀ ਹੈ।
ਕੱਲਾ ਇਹਨਾਂ ਦੀ ਹੋਈ ਆ ਕਿਉਂਕਿ ਉਹਨਾਂ ਦੇ ਭਾਈ ਅਮਰਨਾਥ ਸਿੱਧੂ ਦਾ ਵੀ ਨਾਲ ਹੋਇਆ?
ਨਹੀਂ ਜੀ, ਇਕੱਲੇ ਭਾਨਾ ਸਿੱਧੂ ਜੀ, ਭਾਨਾ ਸਿੱਧੂ ਦੀ ਬੇਲ।
ਹੂੰ। ਕੀ ਲੱਗਦਾ ਤੁਸੀਂ ਉਹਦੇ ਵਿੱਚ ਆਰਗੂਮੈਂਟ ਕੀਤੀ ਹੋਣੀ ਆ ਵੀ ਜਿਸ ਤਰ੍ਹਾਂ ਵੀ?
ਸਰ ਦੇਖੋ, ਇਹ ਜਿਹੜੀ ਐਲੀਗੇਸ਼ਨਸ ਹੈਗੀਆਂ ਸਰ, ਬਾਕੀ ਤੁਸੀਂ ਸਭ ਸ- ਮੇਰੇ ਨਾਲੋਂ ਬਿਹਤਰ ਜਾਣਦੇ ਹੋ ਇਹਨਾਂ ਚੀਜ਼ਾਂ ਨੂੰ। ਇਹ ਦੇਖੋ ਸਰਕਾਰ ਪੱਖੀ ਗੱਲਾਂ ਨੇ ਜੀ। ਬਾਕੀ ਇਹ ਹੁਣ ਐਕਟਿਵ ਸੋਸ਼ਲ ਐਕਟਿਵਿਸਟ ਹੈਗਾ ਤੇ ਕਈ ਪੋਲੀਟੀਕਲ ਵੈਸਟਡ ਇੰਟਰਸਟ ਹੁੰਦੇ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਪਿੱਛੇ ਕੰਮ ਕਰਦੇ ਨੇ। ਤੇ ਬਾਕੀ ਸੱਚ ਤਾਂ ਦੇਖੋ ਜੀ, ਸੱਚ ਤਾਂ ਸੱਚ ਹੀ ਰਹਿਣਾ ਤੇ ਸੱਚ ਦੀ ਜਿੱਤ ਹੋਣੀ ਹੋਣੀ।
ਸਰ, ਕਿੰਨੇ ਦਾ ਬੇਲ ਬਾਉਂਡ ਆਰਡਰ ਹੋਏ ਨੇ?
ਇਹ ਪੰਜਾਹ ਹਜ਼ਾਰ ਦਾ ਬੇਲ ਪਾਉਂਡ ਹੈ।
ਤੇ ਅੱਜ ਸ਼ਾਮ ਤੱਕ ਦੇ ਮਤਲਬ ਬਾਹਰ ਨਿਕਲ ਆ ਉਮੀਦ ਹੈ ਜੀ?
ਇੱਥੋਂ ਸਰ ਰਿਲੀਜ਼ ਵਾਰੰਟ ਈਮੇਲ ਕਰ ਦਿੱਤੇ ਗਏ ਨੇ ਤੇ ਤੇ ਵਾਹਿਗੁਰੂ ਦੀ ਮਿਹਰ ਨਾਲ ਸ਼ਾਮ ਤੱਕ ਰਿਲੀਜ਼ ਹੋ ਜਾਣੇ ਚਾਹੀਦੇ ਨੇ।
ਤੇ ਇਹ ਤਾਂ ਨਹੀਂ ਵੀ ਇਸ ਤੋਂ ਬਾਅਦ ਫਿਰ ਪ੍ਰੋਡਕਸ਼ਨ ਬਣਨ ਤੇ ਦੁਬਾਰਾ ਇੱਥੋਂ ਕੋਸ਼ਿਸ਼ ਕੀਤੀ ਜਾਵੇ, ਜਾਂ ਤੁਹਾਨੂੰ ਲੱਗਦਾ ਵੀ ਕਲੀਅਰ ਹੋ ਗਿਆ ਇੱਥੋਂ ਜਿਹੜਾ?
ਦੇਖੋ, ਜਿੱਥੋਂ ਤੱਕ ਇਹ ਅ, ਇਹ ਇਸ ਐਫ ਆਈ ਆਰ ਦਾ ਸੀਗਾ ਜੀ, ਉਹਦੇ 'ਚ ਤਾਂ ਬੇਲ ਹੋ ਚੁੱਕੀ ਹੈ, ਤੇ ਦੇਖੋ ਜੇ ਬਾਕੀ ਕਿਸੇ ਹੋਰ ਐਫ ਆਈ ਆਰ ਦੇ ਵਿੱਚ ਹਲੇ ਲੋੜ ਹੈਗੀ ਹੈ ਤੇ ਫਿਰ ਸ਼ਾਇਦ ਉੱਥੇ ਹਲੇ ਰਿਲੀਜ਼ ਦੇ ਵਿੱਚ ਕਿਤੇ ਨਾ ਕਿਤੇ ਕੋਈ ਦਿੱਕਤ ਆ ਸਕਦੀ।
ਤਾਂ ਤੁਹਾਡੀ ਗੱਲਬਾਤ ਹੋਈ ਹੋਊਗੀ ਕਲਾਇੰਟ ਦੇ ਨਾਲ, ਕੀ ਲੱਗਦਾ ਤੁਹਾਨੂੰ? ਕਿਉਂਕਿ ਵੀ ਹੁਣ ਤੱਕ ਕਿੰਨੇ, ਕਿਉਂਕਿ ਇੱਕ ਨਹੀਂ ਦੋ ਨਹੀਂ ਕਾਫੀ ਜ਼ਿਆਦਾ, ਮਤਲਬ ਹਰੇਕ ਨੇ ਕਹਿਤਾ ਅ, ਜਬਰੀ ਵਸੂਲੀ, ਧਮਕੀਆਂ, ਮਤਲਬ ਬੜਾ ਅ, ਇੱਕ ਪ੍ਰੀ ਪਲਾਨ ਲੱਗਦਾ ਤੁਹਾਨੂੰ ਇਹ?
ਕਈ ਮੁਕ ਇਹ ਦੇਖੋ ਜੀ, ਇਹ ਵਾਕਈ ਹੀ ਇਹ ਪ੍ਰੀ ਪਲਾਨਡ ਚੀਜ਼ਾਂ ਨੇ। ਜਦੋਂ ਕੋਈ ਸਰਕਾਰ ਦੇ ਖਿਲਾਫ ਆਵਾਜ਼ ਚੱਕਦਾ ਹੈ, ਤਾਂ ਦੇਖੋ ਥਪੇੜੇ ਤਾਂ ਫਿਰ ਪੈਂਦੇ ਹੀ ਪੈਂਦੇ ਨੇ ਜੀ। ਫਿਰ ਇੱਧਰੋਂ ਉੱਧਰੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਹੀ ਆਉਂਦੀਆਂ ਨੇ, ਤੇ ਮੋਸਟ ਆਫ ਦੀ ਜਿਹੜੀ ਚੀਜ਼ ਕੇਸਿਸ ਹੈਗੇ ਨੇ ਸਾਰੇ ਪਲਾਂਟਡ ਕੇਸਿਸ ਨੇ।
ਠੀਕ ਹੈ, ਸੁਣੋ, thank you.
Thank you.